ਕਾਲ ਸਾਹ ਵਾਹਿਗੁਰੂ ਜੀ ਕੀ ਫਤਿਹ ਗੈਬ ਹੋੜ ਬੰਦੀ ਛੋੜ ਨਰੰਕਾਰ ਤੁਖਦਾਰੀ ਕਰਮ ਨਾ ਜਾਣਾ ਧਰਮ ਨਾ ਜਾਣਾ ਲੋਪੇ ਮਾਇਆ ਧਾਰੀ ਆਈ ਦੇਨ ਮੇਰੀ ਪੀਰ ਦੇ ਮਾਲਕ ਸ਼ੇਮੇ ਪਾਸ਼ਾ ਸਾਧ ਗੁਰੂ ਕਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਵਾਲੀਆ ਦੇ ਕਿਲੇ ਵਿੱਚ ਕੈਦ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹາກ ਕਰਵਾ ਕੇ ਉਹਨਾਂ ਦੀਆਂ ਰਿਆਸਤਾਂ ਦੇ ਵਿੱਚ ਉਹਨਾਂ ਨੂੰ ਛੱਡ ਕੇ ਉਹਨਾਂ ਦੇ ਰਾਜ ਭਾਗ ਉਨਾਂ ਨੂੰ ਵਾਪਸ ਦਿਵਾ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਉਜੈਸਨ ਔਰ ਜਿੱਥੇ-ਜਿੱਥੋਂ ਜਿਨ੍ਹਾਂ ਰਸਤਿਆਂ ਤੋਂ ਲੰਘ ਕੇ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਆਏ ਸਨ ਉਹਨਾਂ ਸਾਰੇ ਰਸਤਿਆਂ ਦੇ ਉੱਤੇ ਸੰਗਤ ਨੇ ਈਓ ਦੇ ਦੀਵੇ ਬਾਲ ਕੇ ਤੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਸੀ ਉਸੇ ਰਵਾਇਤ ਨੂੰ ਉਹ ਫੜਖਦਿਆ ਹੋਇਆ ਸਦੀਆਂ ਤੋਂ ਰਾਖ ਕੇ ਜੋ ਬੰਦੀ ਛੋੜ ਦਾ ਦਿਹਾੜਾ ਹੈ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਕੇ ਬਹੁਤ ਸ਼ਰਧਾ ਔਰ ਸਤਿਕਾਰ ਸਹਿ ਸਮੁੱਚਾ ਖਾਲਸਾ ਪੰਥ ਜੁੜ ਕੇ ਮਨਾਉਂਦਾ ਹੈ ਲੱਖਾਂ ਤੇ ਗਿਣਤੀ ਵਿੱਚ ਸੰਗਤ ਪ੍ਰੀ ਆਮਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਹੁੰਦੀ ਹੈ ਔਰ ਸੰਗਤ ਦਰਸ਼ਨ ਕਰਕੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਦੀ ਹੈ ਔਰ ਹਰ ਸਾਲ ਹੀ ਜਥੇਦਾਰ ਸ਼ਹੀਦ ਅਕਾਲ ਪੁਰਖ ਸਾਹਿਬ ਜੀ ਵਰ ਲੋਕ ਫਾਰਮ ਦੇ ਨਾਮ ਤੇ ਸੰਦੇਸ਼ ਜਾਰੀ ਕੀਤਾ ਜਾਂਦਾ ਹੈ ਔਰ ਸਮੁੱਚਾ ਖਾਲਸਾ ਕਨਸਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਕਰਮਾਂ ਦੇ ਵਿੱਚ ਜੁੜਦਾ ਸੋ ਉਹ ਸੰਗਤ ਅੱਜ 250 ਦਿਨ ਸ਼ੋਰ ਦਿਵਸ ਹੈ ਅੱਜ ਵੀ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਹਜ਼ਾਰਾਂ ਦੇ ਗਿਣਤੀ ਦੇ ਸੰਗਤ ਪਹੁੰਚੀ ਹੋਈ ਹੈ ਸ਼ਾਮ ਤੱਕ ਗਿਣਤੀ ਲੱਖਾਂ ਦੇ ਗਿਣਤੀ ਵਿੱਚ ਹੋ ਜਾਏਗੀ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਬੰਦਿ ਛੋੜ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਆਪਾਂ ਸਤਿਗੁਰਾਂ ਦੇ ਪਵਿੱਤਰ ਜੀਵਨ ਤੋਂ ਸੇਧ ਲੈ ਕੇ ਆਪਣੇ ਅੱਜ ਨੂੰ ਆਪਣੇ ਕੱਲ ਨੂੰ ਸਵਾਰਨ ਦਾ ਯਤਨ ਕਰਨਾ ਸੋ ਸਤਿਗੁਰੂ ਦੇਰ ਕਰਨ ਸਾਡੇ ਵਿਚਾਰਾਂ ਦੀ ਦੇਕਾਰਾ ਤੋਂ ਬੰਦ ਫਲਾਸੀ ਪਰਵਾਕੇ ਸਾਡੀ ਦੀ ਬੰਦੀ ਜਿਹੜੀ ਹੈ ਉਹਨਾਂ ਸਾਥੀ ਗੁਰੂ ਜੀ ਕਿਰਪਾ ਕਰਕੇ ਛੁੜਾ ਦੇਣ ਸਮੁੱਚੀਆਂ ਸੰਤਾਨਾਂ ਨੂੰ ਬੰਦੇ ਛੋੜ ਦੇ ਉਸਤੀਆਂ ਬਹੁਤ ਬਹੁਤ ਮੁਬਾਰਕਾ ਹੋਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ